ਲੁਧਿਆਣਾ ਸਾਹਨੇਵਾਲ ਰੋਡ ਤੇ ਐਕਸਪੋ ਲੱਗੀ ਹੋਈ ਹੈ, ਮੈਕ ਐਕਸਪੋ, ਜਿਹਦੇ ਵਿੱਚ ਬਹੁਤ ਸਾਰੇ ਜਿਹੜੇ ਲੋਕ ਨੇ ਉਹ ਪਹੁੰਚ ਰਹੇ ਨੇ ਇਸ ਐਕਸਪੋ ਨੂੰ ਦੇਖਣ ਲਈ। ਇੰਡਸਟਰੀ ਦੀਆਂ ਜਿਹੜੀਆਂ ਤੇ ਆਧੁਨਿਕ ਤਰੀਕੇ ਦੇ ਨਾਲ ਤਿਆਰ ਹੋ ਰਹੀਆਂ ਜਿਹੜੀਆਂ ਮਸ਼ੀਨਾਂ ਆਉਣ ਵਾਲੇ ਸਮੇਂ 'ਚ ਕਿਸ ਤਰ੍ਹਾਂ ਦੀਆਂ ਹੋਣਗੀਆਂ, ਲੋਕ ਦੇਖਣ ਆ ਰਹੇ ਨੇ। ਤੇ ਅੱਜ ਹਰਸਿਮਰ Lucky, United Cycle Parts Manufacture Association ਦੇ ਜਿਹੜੇ ਪ੍ਰਧਾਨ ਨੇ, ਉਹ ਵੀ ਪਹੁੰਚੇ ਆ। ਗੱਲਬਾਤ ਕਰਦੇ ਆ। ਸਰ, ਐਕਸਪੋ ਵਿੱਚ ਪਹੁੰਚੇ ਹੋ, ਕੀ ਕਹਿਣਾ ਚਾਹੋਗੇ ਸਭ ਤੋਂ ਪਹਿਲੇ, ਕਿਉਂਕਿ ਲਗਾਤਾਰ ਇਹ ਜਿਹੜੀ ਐਕਸਪੋ ਦੇ ਵਿੱਚ ਵਿਜ਼ਟਰ ਆ ਵੱਧਦਾ ਜਾ ਰਿਹਾ?
ਸਤਿ ਸ਼੍ਰੀ ਅਕਾਲ ਸਾਰੇ ਸੁਣਨ ਵਾਲੇ ਦਰਸ਼ਕਾਂ ਨੂੰ। ਬੜੀ ਖੁਸ਼ੀ ਹੁੰਦੀ ਹੈ ਜਦੋਂ ਆਪਣੇ ਸ਼ਹਿਰ ਦੇ ਵਿੱਚ ਇੱਕ ਇੰਟਰਨੈਸ਼ਨਲ ਲੈਵਲ ਦੀ ਐਗਜ਼ੀਬਿਸ਼ਨਸ ਲੱਗਦੀਆਂ ਨੇ ਔਰ ਉਡਾਨ ਮੀਡੀਆ ਦੀ ਐਗਜ਼ੀਬਿਸ਼ਨਸ, ਮੈਂ ਇਹ 13th edition ਹੈ, ਮੈਂ ਦੇਖਿਆ ਹਰ ਵਾਰੀ ਇਹਨਾਂ ਦੇ ਵਿੱਚ ਅੱਛੀ ਤਰੱਕੀ ਨਾਲ ਔਰ ਕਾਫੀ ਵੱਧ ਚੜ੍ਹ ਕੇ ਲੋਕ ਹਿੱਸਾ ਵੀ ਲੈਂਦੇ ਨੇ ਔਰ ਦੇਖਣ ਵਾਲੇ ਵੀ ਆਉਂਦੇ ਨੇ। ਐਗਜ਼ੀਬਿਸ਼ਨ ਦਾ ਰੋਲ ਮੈਂ ਪਹਿਲੇ ਦਿਨ ਤੋਂ ਹੀ ਕਹਿ ਰਿਹਾ, ਬਹੁਤ ਇੰਪੋਰਟੈਂਟ ਹੈ। ਸਾਨੂੰ ਐਗਜ਼ੀਬਿਸ਼ਨ ਤੋਂ ਬਹੁਤ ਕੁਝ ਸਿੱਖਿਆ ਮਿਲਦੀ ਹੈ। ਨਵੇਂ ਪ੍ਰੋਡਕਟਸ ਅਸੀਂ ਲੋਕੀ ਆਪਣੇ ਸ਼ੋਕੇਸ ਕਰਦੇ ਨੇ, ਉਹ ਦੇਖਦੇ ਹਾਂ, ਨਵੀਆਂ ਮਸ਼ੀਨਾਂ ਦੇਖਦੇ ਹਾਂ, ਉਹਨਾਂ ਦੇ ਨਾਲ ਨਵੇਂ ਤਰੀਕੇ ਨਾਲ ਬਣਾਉਣ ਦੇ ਸਾਨੂੰ ਸਾਧਨ ਮਿਲਦੇ ਨੇ। ਅਸੀਂ ਨਵੇਂ ਪ੍ਰੋਡਕਟਸ, ਕਿਉਂ ਸਾਡੇ ਲਈ ਉਹ ਦੁਨੀਆ ਇੱਕ ਚੈਲੰਜ ਹੈ। ਅਸੀਂ ਇਕੱਲਾ ਹਿੰਦੁਸਤਾਨ ਨੂੰ ਟਾਰਗੇਟ ਨਹੀਂ ਕਰਨਾ ਚਾਹੁੰਦੇ। ਅਸੀਂ ਚਾਹੁੰਦੇ ਹਾਂ ਵਰਲਡ ਮਾਰਕੀਟ, ਗਲੋਬਲ ਮਾਰਕੀਟ, ਹਿੰਦੁਸਤਾਨ ਉੱਥੇ ਵੀ ਐਂਟਰੀ ਕਰਕੇ ਯੂਰਪ 'ਚ ਜਾ ਕੇ ਆਪਣਾ ਸਿੱਕਾ ਜਮਾਏ ਔਰ ਉਹ ਤਾਂ ਹੀ ਪੋਸੀਬਲ ਨੇ ਜਦੋਂ ਅਸੀਂ ਆਧੁਨਿਕ ਵੇ ਨਾਲ ਨਵੀਆਂ ਟੈਕਨੋਲੋਜੀਆਂ ਲੈ ਕੇ ਨਵੇਂ ਤਰੀਕਿਆਂ ਨਾਲ ਮਾਲ ਬਣਾਵਾਂਗੇ, ਜਿਨ੍ਹਾਂ ਵਿੱਚ ਰਿਜੈਕਸ਼ਨਾਂ ਨਹੀਂ ਆਉਂਦੀਆਂ, ਜਿਨ੍ਹਾਂ 'ਚ ਕੁਆਲਿਟੀ ਵਰਲਡ ਸਟੈਂਡਰਡ, ਜੋ ਰਿਕੁਆਇਰਮੈਂਟ ਯੂਰਪ ਤੇ ਅਮਰੀਕਾ ਦੀ ਕੰਟਰੀਆਂ ਦੀ ਹੈ, ਉਹ ਬਣੇਗੀ, ਤਾਂ ਹੀ ਸਾਡਾ ਤਰੱਕੀ ਵਾਲਾ ਦੇਸ਼ ਬਣੇਗਾ ਔਰ ਮੇਕ ਇਨ ਇੰਡੀਆ ਦਾ ਸੁਪਨਾ ਮੋਦੀ ਸਾਹਿਬ ਦਾ ਪੂਰਾ ਹੋਵੇਗਾ।
ਬਿਲਕੁਲ, ਮੇਕ ਇਨ ਇੰਡੀਆ ਨੂੰ ਲੈ ਕੇ ਜਿਹੜੇ ਇੱਥੇ ਬ੍ਰਾਂਡ ਦੇਖੇ ਗਏ ਆ, ਹਰ ਇੱਕ ਦਾ ਇਹੀ ਸੁਪਨਾ ਹੈ ਕਿ ਇੰਡੀਆ ਦੇ ਵਿੱਚ ਚੀਜ਼ ਬਣੇ ਔਰ ਬਾਹਰ ਸਪਲਾਈ ਕਰੀਏ, ਨਾ ਕਿ ਬਾਹਰੋਂ ਦੀ ਇੱਥੇ ਅਸੀਂ ਮੰਗਵਾਈਏ। ਸੋ ਇਹਦੇ ਨਾਲ ਹੀ ਅਸੀਂ ਗੱਲ ਕਰਾਂਗੇ, ਜਿਹੜਾ ਕਾਨੂੰਨ 43BH ਲੱਗਿਆ ਹੋਇਆ ਹੈ, ਉਹਨੂੰ ਦੇਖਦੇ ਹੋਏ MSME ਦੇ ਵਿੱਚ ਬੜੀ ਹਲਚਲ ਚੱਲ ਰਹੀ ਹੈ, ਉਹਨੂੰ ਕਿਵੇਂ ਦੇਖਦੇ ਹੋ?
ਹਾਸੀ ਜੀ, ਤੁਸੀਂ ਬਹੁਤ ਇੰਪੋਰਟੈਂਟ ਔਰ ਅੱਜ ਦਾ ਜਿਹੜਾ ਬਰਨਿੰਗ ਇਸ਼ੂ ਹੈ, ਮੈਂ ਕਹਿੰਦਾ ਜੇ ਅੱਜ ਸਭ ਤੋਂ ਵੱਡਾ ਕੋਈ ਇਸ਼ੂ ਇੰਡਸਟਰੀ ਲਈ, MSME ਲਈ ਹੈਗਾ, ਤਾਂ ਉਹ ਹੈਗਾ 43BH। ਅਸੀਂ ਕੱਲ੍ਹ ਹੀ ਰਾਤ ਨੂੰ ਸਰਕਟ ਹਾਊਸ ਦੇ ਵਿੱਚ ਸਾਡੇ ਜਿਹੜੇ ਇੰਡਸਟਰੀ ਮਿਨਿਸਟਰ ਸ਼੍ਰੀ ਸੋਮ ਪ੍ਰਕਾਸ਼ ਜੀ ਨਾਲ ਮੀਟਿੰਗ ਕੀਤੀ ਹੈ। ਉਹਨਾਂ ਦੀ ਮੀਟਿੰਗ ਦੇ ਵਿੱਚ ਅਸੀਂ ਉਹਨਾਂ ਨੂੰ ਪੂਰੇ ਤਰੀਕੇ ਨਾਲ ਸਮਝਾਇਆ ਹੈ ਬਈ ਇਹ 43BH ਦੇ ਅਸੀਂ ਅਗੇਂਸਟ ਕਿਉਂ ਆ, ਕਿਉਂ ਅਸੀਂ ਨਹੀਂ ਚਾਹੁੰਦੇ। ਸਾਨੂੰ 45 ਡੇਜ਼ ਪੇਮੈਂਟ ਦੇ ਨਾਲ ਕੋਈ ਇਦਾਂ ਦੀ ਗੱਲਬਾਤ ਨਹੀਂ ਜ਼ਿਆਦਾ ਲੱਗਦੀ, ਪਰ ਜਿਹੜੀਆਂ ਦਿੱਕਤਾਂ ਨੇ ਉਹਦੇ ਵਿੱਚ ਜੋ ਹਿਡਨ ਨੇ, ਉਹ ਸਰਕਾਰ ਨੂੰ ਜ਼ਰੂਰ ਸਮਝਣੀਆਂ ਚਾਹੀਦੀਆਂ ਨੇ। ਇੱਕ ਮਸਲਨ ਤੌਰ ਤੇ ਮੈਂ ਤੁਹਾਨੂੰ ਐਗਜ਼ਾਮਪਲ ਦੇ ਦੇਣਾ, ਕਿਉਂਕਿ ਆਪਾਂ ਸਾਰੇ ਇੰਡਸਟਰੀਸਟ ਆ, MSME sector, micro ਤੇ ਸਮਾਲ ਸਕੇਲ ਜਿਹਨੂੰ ਅਸੀਂ ਕਹਿੰਦੇ ਆ, ਇਹਦੀ ਗਰੋਥ ਔਰ ਇਹਦੀ ਬੈਕਬੋਨ ਨੂੰ ਸਟਰੋਂਗ ਕਰਨਾ ਹੀ ਸਾਡਾ ਕੰਮ ਹੈ। ਛੋਟੀ ਇੰਡਸਟਰੀ ਜਿਹੜੀ ਹੈ, ਇਹਦੇ ਬਿਨਾ ਕੋਈ ਵੀ ਨੇਸ਼ਨ ਨਹੀਂ ਚੱਲਦਾ। ਉਹ ਜਿਹੜੇ ਕੰਟਰੀਆਂ ਦੇ ਵਿੱਚ MSME strong ਹੈ, ਉਹ ਬੈਕਬੋਨ ਉਹਨਾਂ ਦੀ ਸਟਰੋਂਗ ਹੁੰਦੀ। ਕਿਉਂ? ਕੋਈ ਵੀ ਇਵਨ ਹਵਾਈ ਜਹਾਜ਼ ਬਣਦਾ ਹੈ ਤਾਂ ਉਹਦੇ ਵਿੱਚ ਵੀ ਜਿਹੜਾ ਨਟ ਬੋਲਟ ਹੈ, ਉਹ ਛੋਟੀ ਇੰਡਸਟਰੀਆਂ ਤੋਂ ਬਣ ਕੇ ਆਉਂਦਾ। ਮੈਂ ਸਾਈਕਲ ਇੰਡਸਟਰੀ ਦੇ ਨੂੰ ਬਿਲੋਂਗ ਕਰਦਾ, being president United Cycle Parts, ਮੈਂ ਤੁਹਾਨੂੰ ਇੰਨਾ ਦੱਸਣਾ ਚਾਹੁੰਦਾ, ਜੇ 100 ਪੁਰਜੇ ਲਗਾ ਕੇ ਇੱਕ ਸਾਈਕਲ ਕੰਪਲੀਟ ਹੁੰਦਾ ਤਾਂ ਕੋਈ ਵੀ ਲਾਰਜ ਸਕੇਲ ਉਹ ਅੰਦਰ ਨਹੀਂ ਬਣਾਉਂਦੀ, ਉਹ ਸਾਰੇ MSME ਤੋਂ ਹੀ ਲੈਂਦੇ ਨੇ। ਇਹਦੇ ਨਾਲ ਨੁਕਸਾਨ ਕੀ ਹੋਏਗਾ ਸਭ ਤੋਂ ਵੱਡਾ, ਜੇ ਇਹ 43BH implement ਹੋ ਜਾਂਦਾ ਹੈ? ਦੇਖੋ, ਉਹਦੇ ਅਕੋਰਡਿੰਗ ਇਹ ਹੈ ਵੀ ਜਿਹੜਾ ਮੈਨੂਫੈਕਚਰਰ MSME ਨੂੰ ਬਿਲੋਂਗ ਕਰਦਾ ਹੈ, ਉਹਨੂੰ 45 ਦਿਨ ਦੇ ਵਿੱਚ ਵਿੱਚ ਪੇਮੈਂਟ ਦੇਣੀ ਪਏਗੀ ਦੂਸਰੇ ਬੰਦੇ ਨੂੰ ਜਿਹਦੇ ਤੋਂ ਮਾਲ ਖਰੀਦਦਾ ਹੈ। ਠੀਕ ਹੈ, ਅਸੀਂ ਕਹਿੰਦੇ ਕੋਈ ਗੱਲ ਨਹੀਂ, ਲੇਕਿਨ ਇਹਦੇ ਵਿੱਚ ਉਹਨਾਂ ਨੇ ਮੀਡੀਅਮ ਸਕੇਲ ਨੂੰ ਬਾਹਰ ਕੱਢਤਾ। ਇਹਦਾ ਮਤਲਬ ਉਹ ਕੋਸ਼ਿਸ਼ ਕਰੇਗਾ ਦੂਜਾ ਮੈਨੂਫੈਕਚਰਰ ਜਿਹੜਾ ਅਸੈਂਬਲਰ ਹੈ ਵੀ ਮੈਂ ਮੀਡੀਅਮ ਸਕੇਲ ਤੋਂ ਹੀ ਮਾਲ ਖਰੀਦਾਂ ਤਾਂ ਕਿ ਮੈਂ 45 ਦਿਨ ਦੀ ਰਿਸਟ੍ਰਿਕਸ਼ਨ ਚ ਨਾ ਹੋਵਾਂ। ਚਾਹੇ ਉਹ 45 ਦਿਨ ਹੀ ਦੇਣੇ ਚਾਹੁੰਦਾ ਹੈ, ਲੇਕਿਨ ਕੋਈ ਵੀ ਸਿਰ ਤੇ ਤਲਵਾਰ ਨਹੀਂ ਰਖਵਾਉਣੀ ਚਾਹੁੰਦਾ। ਔਰ ਇਸ ਤੋਂ ਬਾਅਦ ਜਿਹੜੀ ਸਾਡੇ MSME ਦੀ ਇੰਡਸਟਰੀ ਨੇ, ਉਹਨਾਂ ਦੇ ਕੀ ਫਿਊਚਰ ਰਹੇਗਾ? ਜਦੋਂ ਮੀਡੀਅਮ ਸਕੇਲ ਦੇ ਬੰਦੇ ਉਹਨਾਂ ਨੂੰ ਦੂਜਿਆਂ ਨੂੰ ਮਾਲ ਦੇਣਗੇ ਤਾਂ MSME ਤੋਂ ਮਾਲ ਕੌਣ ਖਰੀਦੇਗਾ? ਇਹਦੇ ਲਈ ਕੋਈ ਰਿਸਟ੍ਰਿਕਸ਼ਨ ਨਹੀਂ। ਔਰ ਉਹਨਾਂ ਦੀ ਜਿਹੜੀ ਅਨਇੰਪਲੋਇਮੈਂਟ ਵਧੇਗੀ, ਉਹਨਾਂ ਦੇ ਜਿਹੜੇ ਘਰ ਦੇ ਲੋਨ ਦਿੱਤੇ ਉਹ ਖਰਾਬ ਹੋ ਜਾਣਗੇ, ਉਹਨਾਂ ਦੇ ਬੱਚੇ ਫਿਰ ਬਾਹਰ ਜਾਣੇ ਸ਼ੁਰੂ ਹੋ ਜਾਣਗੇ। ਇਸ ਬਾਰੇ ਸਰਕਾਰ ਨੇ ਕੀ ਸੋਚਿਆ? ਔਰ ਇਸ ਤੋਂ ਵੱਡੀ ਗੱਲ, ਟ੍ਰੇਡਰ ਨੂੰ ਇਸ ਤੋਂ ਬਾਹਰ ਕੱਢਿਆ ਗਿਆ। ਦੇਖੋ, ਫਰੈਂਕਲੀ ਇੱਕ ਐਕਸਪੋਰਟਰ ਹੈ, ਇੰਪੋਰਟਰ ਹੈ, ਉਹਨੇ ਸਵੇਰੇ ਉੱਠ ਕੇ 15 ਕੰਟੇਨਰ ਸਵੇਰੇ ਹੀ ਉੱਠ ਕੇ ਆਰਡਰ ਦੇ ਦੇਣੇ ਨੇ, ਜਿਹੜੀਆਂ ਆਈਟਮਾਂ ਸਾਈਕਲਾਂ ਤੇ ਲੱਗਦੀਆਂ ਨੇ। ਇੰਪੋਰਟਰ ਨੂੰ ਕੋਈ ਰਿਸਟ੍ਰਿਕਸ਼ਨ ਨਹੀਂ, ਉਹ ਪੇਮੈਂਟ ਕਿੰਨੇ ਦਿਨਾਂ ਬਾਅਦ ਦੇ। ਉਹ ਫਿਰ ਅਸੈਂਬਲਰ ਮਾਲ ਕਿਹਦੇ ਤੋਂ ਖਰੀਦੂਗਾ? ਇੰਪੋਰਟਰ ਤੋਂ ਖਰੀਦੂਗਾ। ਜੇ ਇੰਪੋਰਟਰ ਤੋਂ ਮਾਲ ਖਰੀਦਣਾ ਸ਼ੁਰੂ ਉਹਨੇ ਕਰਤਾ ਤੇ ਉਹਦੇ ਨਾਲ ਜਿਹੜੇ MSME ਦੇ ਯੂਨਿਟ ਉਹ ਫੈਕਟਰੀਆਂ ਚਲਾਉਂਦੇ ਨੇ, ਉਹਨਾਂ ਦੀ ਪ੍ਰੋਡਕਸ਼ਨ ਜ਼ੀਰੋ ਹੋ ਜਾਣੀ ਹੈ, ਉਹਨਾਂ ਦੀ ਅਨਇੰਪਲੋਇਮੈਂਟ ਵੱਧ ਜਾਏਗੀ, ਉਹਨਾਂ ਦੇ ਬੈਂਕ ਅਕਾਊਂਟ NPA ਹੋ ਜਾਣਗੇ ਔਰ ਦੁਬਾਰਾ ਕੰਟਰੀ ਦੇ ਵਿੱਚੋਂ ਡਾਲਰ ਦਾ ਫਲੋ ਫਿਰ ਬਾਹਰ ਜਾਣਾ ਸ਼ੁਰੂ ਹੋ ਗਿਆ ਔਰ ਮੇਕ ਇਨ ਇੰਡੀਆ ਦਾ ਸੁਪਨਾ ਕਿੱਥੇ ਗਿਆ ਫਿਰ?
ਜਿਹੜਾ ਇਫੈਕਟ ਹੈਗਾ ਵਾ, ਜਿਹੜਾ ਤੁਸੀਂ ਦੱਸਿਆ, ਅੱਜ ਦੇ ਟਾਈਮ ਦੇ ਵਿੱਚ ਜਿਹੜਾ ਰੁਪਈਏ ਦਾ ਦੇਖੀਏ ਅਸੀਂ ਨੀਚੇ ਜਾ ਰਿਹਾ ਲੈਵਲ ਔਰ ਡਾਲਰ ਉੱਪਰ ਜਾ ਰਿਹਾ, ਉਹਦੇ ਨਾਲ ਹੋਰ ਜ਼ਿਆਦਾ ਗਰੋਥ ਹੋ ਜਾਏਗੀ।
ਸਰ ਜੀ, ਮੇਰੀ ਗੱਲ ਸੁਣੋ, ਜਦੋਂ ਇੱਕ ਚੀਜ਼ ਬਾਹਰੋਂ ਇੰਪੋਰਟ ਕਰਨੀ ਹੈ ਤਾਂ ਡਾਲਰ ਹੀ ਦੇਣੇ ਪੈਣਗੇ।
ਜਦੋਂ ਡਾਲਰ ਦਿਆਂਗੇ ਤਾਂ ਡਾਲਰ ਦਾ ਜਿਹੜਾ ਸਾਡਾ ਫਿਸਕਲ ਡੈਫਿਸਿਟ ਵੱਧ ਜਾਊਗਾ ਕੰਟਰੀ ਦਾ, ਤੇ ਫਿਰ ਕੀ ਹੋਊਗਾ? ਡਾਲਰ ਹੋਰ, ਰੁਪਈਆ ਹੋਰ ਮਹਿੰਗਾ ਹੋ ਜਾਊਗਾ। ਤੇ ਸਾਡੀ ਤਾਂ ਕੰਟਰੀ ਪਹਿਲਾਂ ਹੀ ਇੰਪੋਰਟ ਬੇਸਡ ਹੈ। ਸਾਨੂੰ ਤਾਂ ਇੱਕ ਇੱਕ ਚੀਜ਼ ਦੇਖੋ, ਸਾਡੇ ਲਈ ਸਭ ਤੋਂ ਮੇਨ ਚੀਜ਼ ਹੈਗੀ ਆਇਲ। ਆਇਲ ਅਸੀਂ ਕਰੂਡ ਆਇਲ ਸਾਰਾ ਬਾਹਰੋਂ ਆਉਂਦਾ, ਉਹ ਬਾਹਰੋਂ ਆਉਣ ਨਾਲ ਹੀ ਸਾਡੀਆਂ ਜੇਬਾਂ ਖਾਲੀ ਹੋ ਜਾਂਦੀਆਂ ਕੰਟਰੀ ਦੇ।
ਹੁਣ ਤੁਸੀਂ ਮੀਟਿੰਗ ਕੀਤੀ ਹੈ ਰਾਤੀ, ਕੀ ਤੋੜ ਕੀ ਨਿਕਲਿਆ ਇਹਦਾ, ਕੁਝ ਨਿਕਲਿਆ?
ਮੈਂ ਪੂਰੇ ਤਰੀਕੇ ਨਾਲ ਇਹ ਪੁਆਇੰਟ ਮਿਨਿਸਟਰ ਸਾਹਿਬ ਨੂੰ ਸਮਝਾ ਕੇ ਆਇਆ ਔਰ ਉਹਨਾਂ ਨੇ ਬੜੇ ਧਿਆਨ ਨਾਲ ਇਹ ਗੱਲ ਸੁਣੀ ਹੈ। ਉਹਨਾਂ ਨੇ ਕਿਹਾ ਜੀ ਬਿਲਕੁਲ ਅਸੀਂ MSME ਦੇ ਨਾਲ ਆ, ਇਹ ਵਾਲਾ ਪੁਆਇੰਟ ਮੈਂ ਮਿਨਿਸਟਰੀ 'ਚ ਜਾ ਕੇ ਗੱਲ ਕਰਾਂਗਾ ਔਰ ਸਾਨੂੰ ਆਸ਼ਵਾਸਨ ਦਵਾਇਆ ਹੈ। ਔਰ ਸਾਡੀ ਮੀਟਿੰਗ ਵੀ ਫਿਕਸ ਕਰਾ ਰਹੇ ਨੇ ਉੱਥੇ ਫਾਈਨਾਂਸ ਮਿਨਿਸਟਰ ਨਾਲ, ਮੈਡਮ ਨਾਲ। ਅਸੀਂ ਉੱਥੇ ਜਾ ਕੇ ਮੈਡਮ ਨੂੰ ਇਹੀ ਗੱਲ ਸਮਝਾਣੀ ਵੀ ਮੈਡਮ, ਇਸ ਚੀਜ਼ ਦੇ ਅਗੇਂਸਟ ਨਹੀਂ ਆ, ਇਹਨੂੰ ਇੱਕ ਸਾਲ ਲਈ ਡੈਫਰ ਕਰੋ ਔਰ ਜਿਹੜੀਆਂ ਕਮੀਆਂ ਨੇ ਉਹਦੇ ਵਿੱਚ ਸਾਰੀ ਇੰਡਸਟਰੀ ਦੇ ਨੁਮਾਇੰਦੇ ਬੁਲਾ ਕੇ, ਉਹਨਾਂ ਨੂੰ ਬਿਠਾ ਕੇ ਇਹ ਪੂਰੇ ਪੁਆਇੰਟ ਡਿਸਕਸ ਕਰਕੇ ਇਹਨੂੰ ਇੰਪਲੀਮੈਂਟ ਕਰੋ। ਦੇਖੋ, ਜੇ ਕਿਸੇ ਦੀ ਪੇਮੈਂਟ ਟਾਈਮ ਸਿਰ ਨਹੀਂ ਮਿਲਦੀ, ਉਹਦਾ ਬੈਨੀਫਿਟ ਉਸ ਬੰਦੇ ਨੂੰ ਮਿਲਣਾ ਚਾਹੀਦਾ ਕਿ ਇਨਕਮ ਟੈਕਸ ਨੂੰ ਮਿਲਣਾ ਚਾਹੀਦਾ? ਇਹਦਾ ਕੀ ਫਾਇਦਾ ਹੋਇਆ ਸਾਨੂੰ? ਉਹ ਤਾਂ ਸਗੋਂ ਜਦੋਂ ਉਹਦੇ ਪੈਸੇ ਕੱਟੇ ਗਏ ਦੂਜੇ ਬੰਦੇ ਦੇ, ਉਹ ਤਾਂ ਹੋਰ ਵੀਕ ਹੋ ਗਿਆ ਔਰ ਆਪਸ ਰੰਜਿਸ਼ ਸ਼ੁਰੂ ਹੋ ਜਾਂਦੀ ਹੈ। ਤਾਂ ਮੈਂ ਕਹਿੰਦਾ ਉਹਦੇ ਚ MSME ਖਤਮ ਕਰ ਰਿਹਾ ਕਿ ਵਧਾ ਰਿਹਾ?
ਕਈ ਲੋਕਾਂ ਦੇ ਵਿੱਚ ਨਾ ਇੱਕ ਚੀਜ਼ ਚੱਲਦੀ ਪਈ ਆ ਕਿ ਉਹ ਕਹਿੰਦੇ ਆ ਵੀ ਇਹ ਸਾਈਕਲ ਇੰਡਸਟਰੀ ਤੇ ਹੀ ਲਾਗੂ ਹੋਇਆ। ਕੀ ਤੁਸੀਂ ਕਹਿੰਦੇ ਹੋ ਸਾਈਕਲ ਇੰਡਸਟਰੀ ਲਾਗੂ ਹੋਇਆ?
ਨਹੀਂ, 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 ਨਹੀਂ ਸਰ, ਸਾਈਕਲ, ਮੈਂ ਤੁਹਾਨੂੰ ਪਹਿਲੇ ਕੀ ਕਿਹਾ, MSME ਕੱਲੀ ਸਾਈਕਲ ਇੰਡਸਟਰੀ ਨੂੰ ਨਹੀਂ ਹੈਗੀ। ਇਹ ਟੋਟਲ ਜਿਹੜੀ ਟੋਟਲ 6 ਲੱਖ ਤੋਂ ਉੱਪਰ MSME ਜਿੰਨੀਆਂ ਇੰਡਸਟਰੀ ਸਾਰਿਆਂ ਤੋਂ ਲੱਗਣੀ ਹੈ। ਇਹ ਜਿਹੜਾ ਮੈਂ ਕਹਿ ਰਿਹਾ, ਕਿਸੇ ਦੀ ਪ੍ਰੋਬਲਮ ਕੁਛ ਹੈ, ਕਿਸੇ ਦੀ ਪ੍ਰੋਬਲਮ ਕੁਛ ਹੈ। ਕਿਸੇ ਦੀ ਪ੍ਰੋਬਲਮ ਹੈ ਸਾਡੀ 180 ਦਿਨ ਦਾ ਸਾਈਕਲ ਹੈ, ਕਿਸੇ ਦੀ ਪ੍ਰੋਬਲਮ 120 ਦਿਨ ਦਾ ਸਾਈਕਲ ਹੈ, ਕਿਸੇ ਦੀ ਹੁਣ ਇੰਪੋਰਟ, ਲੇਕਿਨ ਮੈਂ ਇਹਨਾਂ ਦੱਸ ਰਿਹਾ, ਇੰਪੋਰਟ ਬੇਸ ਜ਼ਰੂਰ ਟ੍ਰੇਡਰ ਵੱਧ ਜੂਗਾ ਕੰਟਰੀ ਦੇ ਵਿੱਚ, ਮੈਨੂਫੈਕਚਰਿੰਗ ਘਟ ਜੂਗਾ। ਔਰ ਜੇ ਮੈਨੂਫੈਕਚਰਿੰਗ ਸਾਡੀ ਕੰਟਰੀ ਦੀ ਘਟ ਗਈ ਤਾਂ ਫਿਰ ਅਸੀਂ ਐਕਸਪੋਰਟ ਕੀ ਕਰਾਂਗੇ? ਫਿਰ ਤਾਂ ਅਸੀਂ ਇੰਪੋਰਟ ਬੇਸਡ ਕੰਟਰੀ ਬਣ ਗਏ ਦੁਬਾਰਾ ਤੋਂ।
ਬਿਲਕੁਲ, ਜੇਕਰ ਸਰਕਾਰ ਨੇ ਇਹਦੇ ਵੱਲ ਧਿਆਨ ਨਹੀਂ ਦਿੱਤਾ, ਕੀ ਮੈਨੂੰ ਲੱਗਦਾ ਕਿ ਤੁਹਾਨੂੰ ਆਉਣ ਵਾਲੇ ਸਮੇਂ 'ਚ ਸਾਈਕਲ ਇੰਡਸਟਰੀ ਦਾ ਤੁਸੀਂ ਕੋਈ ਵਿਰੋਧ ਕਰੋਗੇ ਜਾਂ ਕੋਈ ਆਪਣੀ ਸ਼ਰਤਾਂ ਰੱਖੋਗੇ ਅੱਗੇ?
ਮੈਂ ਤੁਹਾਨੂੰ ਪਹਿਲੇ ਕਹਿ ਰਿਹਾ ਜੀ, ਸਾਨੂੰ ਤਾਂ ਪੂਰਾ ਵਿਸ਼ਵਾਸ ਹੈ ਸਰਕਾਰ ਤੇ। ਸਰਕਾਰ ਕਦੀ ਨਹੀਂ ਚਾਹੇਗੀ ਵੀ ਇੰਡਸਟਰੀ ਨੂੰ ਖਤਮ ਕਰਨਾ, ਲੇਕਿਨ ਜੇ ਇਸ ਚੀਜ਼ ਨੂੰ ਨਹੀਂ ਹੈ ਤਾਂ 101% ਸਾਈਕਲ ਇੰਡਸਟਰੀ ਇਹਦੇ ਨਾਲ ਨਹੀਂ ਹੈ ਜੀ। ਅਸੀਂ ਬਿਲਕੁਲ ਇਹਦੇ ਅਗੇਂਸਟ, ਅਸੀਂ ਵਿਰੋਧ ਕਰਾਂਗੇ।
ਸੋ ਸਾਈਕਲ ਇੰਡਸਟਰੀ ਦੇ ਵਿੱਚ ਜਿਹੜਾ ਇੱਕ 43BH ਕਾਨੂੰਨ ਨੂੰ ਲੈ ਕੇ MSME ਦੇ ਨਾਲ ਗੱਲਬਾਤ ਚੱਲ ਰਹੀ ਹੈ ਕਿ ਇਸ ਕਾਨੂੰਨ ਨੂੰ ਜਲਦੀ ਤੋਂ ਜਲਦੀ ਰੱਦ ਕੀਤਾ ਜਾਵੇ, ਨਹੀਂ ਤਾਂ ਬਹੁਤ ਸਾਰੀਆਂ ਮੁਸ਼ਕਲਾਂ ਜਿਹੜੀ ਕਿ ਹਰਸਿਮਰ ਲੱਕੀ ਆ ਪ੍ਰਧਾਨ, ਉਹਨਾਂ ਨੇ ਦੱਸੀਆਂ। ਸੋ ਇਹ ਅੱਜ ਵਿਜ਼ਿਟ ਕੀਤੀ ਹੈ ਇਹਨਾਂ ਨੇ ਅੱਜ ਇੱਥੇ ਔਰ 43BH ਜਿਹੜਾ ਕਾਨੂੰਨ ਆ ਉਹਦੇ ਬਾਰੇ ਗੱਲਬਾਤ ਕੀਤੀ ਹੈ। ਸੋ ਵਧੇਰੇ ਅਪਡੇਟ ਲਈ ਫਿਰ ਹਾਜ਼ਰ ਹੋਵਾਂਗੇ, ਬਣੇ ਰਹੋ Jagrati Lahar ਦੇ ਨਾਲ। ਧੰਨਵਾਦ।